ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਵੀਡੀਓ 'ਚ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਤੁਹਾਨੂੰ ਵੀਡੀਓ ਚੰਗੀ ਲੱਗੂਗੀ ਮੈਂ ਉਮੀਦ ਕਰਦਾ। ਬਾਕੀ ਮਸ਼ੀਨਰੀਆਂ ਜਿਹੜੀਆਂ ਮੈਂ ਲੈ ਕੇ ਪਹੁੰਚਿਆ, ਜਿਵੇਂ ਤੁਸੀਂ ਕਹਿੰਦੇ ਸੀਗੇ, ਜਿਹੜੀ ਮਸ਼ੀਨਰੀ ਬਾਰੇ ਤੁਸੀਂ ਕਹਿੰਦੇ ਸੀਗੇ, ਉਹੀ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਕੱਲੀ ਕੱਲੀ ਆਪਾਂ ਚੀਜ਼ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਓ ਜੀ। ਉੱਪਰ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਨੰਬਰ ਹੈ ਜੀ ਆਪਣਾ 77194 45360। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੁਝ ਵੀ ਹੈ, ਕੋਈ ਮਸ਼ੀਨਰੀ ਹੈ, ਕੋਠੀ, ਘਰ, ਮਕਾਨ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਆਪਣੇ ਨੰਬਰ ਤੇ ਭੇਜ ਦਿਓ। ਤੇ ਹੁਣ ਆਪਾਂ ਪਹਿਲੀ ਗੱਡੀ ਜਿਹੜੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਆਲਟੋ 800 LX ਪਹੁੰਚੀ ਹੈ। ਗੱਡੀ ਦਾ ਮਾਡਲ ਜਿਹੜਾ ਹੈਗਾ ਜੀ ਉਹ ਹੈ 2013 ਤੇ ਗੱਡੀ ਖੜੀ ਹੈ ਸੰਗਰੂਰ ਏਰੀਆ 'ਚ ਤੇ 1.80 ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਜਿਹੜੇ ਮੂਹਰਲੇ ਟਾਇਰ ਨੇ ਫਰੰਟ, ਉਹ ਤਾਂ ਬਿਲਕੁਲ ਨਵੇਂ ਆ ਜੀ, ਤੇ ਜਿਹੜੇ ਪਿਛਲੇ ਨੇ ਉਹ ਆਪਾਂ ਨੂੰ ਅੱਧੇ ਮਿਲ ਜਾਣਗੇ, 50 ਤੋਂ 55 ਪੈਸੇ। ਕੰਡੀਸ਼ਨ ਗੱਡੀ ਦੀ ਆਲ ਓਕੇ ਆ ਤੇ ਚਿੱਟੇ ਰੰਗ ਦੀ ਆ, ਨਾ ਤਾਂ ਕੋਈ ਬੰਪਰ ਡੈਮੇਜ ਹੈ, ਮੂਹਰਲਾ ਬੰਪਰ ਆਪਾਂ ਨੂੰ ਕਾਲਾ ਮਿਲੂਗਾ ਜੀ। ਤੇ ਵਧੀਆ ਗੱਡੀ ਆ, ਵਧੀਆ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਆ। ਤੇ ਡਿਮਾਂਡ ਮਾਲਕ ਨੇ ਇੱਕ ਵਾਰੀ 1.80 ਕਿਹਾ, ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਕਰ ਲਵਾਂਗੇ। ਤੇ ਮਾਲਕ ਨੇ ਖੁੱਲ੍ਹ ਕੇ ਕਿਹਾ ਵੀ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਘਰੇ ਆ ਕੇ ਦੇਖ ਸਕਦੇ ਹੋ। ਮਾਲਕ ਕਹਿੰਦੇ ਵੀ ਰੇਟ ਬਾਰੇ ਨਾ ਸੋਚਿਓ ਕਿਉਂਕਿ ਰੇਟ ਹੋ ਜਾਊਗਾ, ਇੱਕ ਵਾਰੀ ਸਿਰਫ ਆ ਡਿਮਾਂਡ ਹੈ। ਤੇ ਮਾਲਕ ਦਾ ਜਿਹੜਾ ਨੰਬਰ ਹੈ ਉਹ ਆਪਾਂ ਨੂੰ ਸਕਰੀਨ ਤੇ ਦੇਖਣ ਨੂੰ ਮਿਲੂਗਾ, 97793 43851। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਤੁਹਾਡੇ ਵਾਸਤੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਗੱਡੀ ਆਪਣੇ ਕੋਲੇ ਟੋਯੋਟਾ ਦੀ ਪਹੁੰਚੀ ਆ ਤੇ ਜਿਹੜਾ ਗੱਡੀ ਦਾ ਮਾਡਲ ਹੈ ਉਹ ਆਪਾਂ ਨੂੰ ਮਿਲੂਗਾ ਜੀ 2018। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ ਜੀ। ਗੱਡੀ ਦੀ ਬਾਡੀ ਲਾਈਨ ਵੀ ਵਧੀਆ ਪਈ ਆ, ਬਾਕੀ ਜਮਾਂ ਨਵੀਂ ਵਰਗੀ ਗੱਡੀ ਆ। ਤੇ ਜਿਹੜੇ ਮਾਲਕ ਆਪ ਨੇ, ਆਪ ਆਰਮੀ ਦੇ ਵਿੱਚ ਨੇ ਤੇ ਗੱਡੀ ਇਹਨਾਂ ਨੇ ਬਹੁਤ ਵਧੀਆ ਤੇ ਸੰਭਾਲ ਕੇ ਰੱਖੀ ਹੋਈ ਆ। ਤੇ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਜਿਹੜੀ ਪਹੁੰਚੀ ਆ ਉਹ 7 ਲੱਖ ਰੁਪਇਆ ਪਹੁੰਚੀ ਹੈ ਜੀ। ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ ਤੇ ਮਾਲਕ ਨੇ ਇੱਕ ਵਾਰੀ ਡਿਮਾਂਡ ਪਾਈ ਆ 7 ਲੱਖ ਰੁਪਇਆ। ਤੇ ਗੱਡੀ ਖੜੀ ਹੈ ਗੁਰਦਾਸਪੁਰ ਏਰੀਏ 'ਚ, ਕਿਸੇ ਨੇ ਦੇਖਣੀ ਹੈ ਚਲਾ ਕੇ, ਕਿਸੇ ਨੇ ਦੇਖਣੀ ਹੈ ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ, ਕਿਸੇ ਨੂੰ ਪਸੰਦ ਆਉਂਦੀ ਆ। ਬਾਕੀ ਫੋਟੋਆਂ 'ਚ ਇਹਨਾਂ ਨੇ ਦਿਖਾਈ ਆ। ਤੇ ਮੈਂ ਬੇਨਤੀ ਕਰਦਾ ਹੁੰਦਾ ਜੀ ਹਰ ਰੋਜ਼ ਵੀ ਵੀਡੀਓ ਲਾਜ਼ਮੀ ਇੱਕ ਬਣਾ ਕੇ ਭੇਜਿਆ ਕਰੋ, ਚਾਹੇ ਕੋਈ ਕੋਠੀ ਹੈ, ਮਕਾਨ ਹੈ, ਚਾਹੇ ਕੋਈ ਗੱਡੀ ਹੈ ਜੀ, ਵੀਡੀਓ ਲਾਜ਼ਮੀ ਭੇਜਿਆ ਕਰੋ ਬਣਾ ਕੇ। ਬਾਕੀ ਗੱਡੀਆਂ ਦੀਆਂ ਫੋਟੋਆਂ ਇਹਨਾਂ ਨੇ ਵਧੀਆ ਆਪਣੇ ਕੋਲੇ ਭੇਜੀਆਂ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਗਿਆ ਹੋਊਗਾ।
ਤੇ ਜਿਹੜੇ ਮਾਲਕ ਨੇ, ਮਾਲਕ ਆਪ ਗੁਰਦਾਸਪੁਰ ਦੇ ਨੇ ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਮਾਲਕ ਕਹਿੰਦੇ ਆ ਗੱਡੀ ਘਰੇ ਖੜੀ ਆ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ 87280 55814, ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੀ। ਹੁਣ ਆਪਾਂ ਲੈ ਕੇ ਪਹੁੰਚੇ ਆ ਜੀ ਤੁਹਾਡੇ ਖਾਤਰ ਵਰਨਾ ਗੱਡੀ, ਫਲੂਇਡਿਕਸ 1.6 SX diesel version ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 27 ਨਵੰਬਰ 2014 ਮਾਡਲ ਗੱਡੀ ਹੈ ਜੀ। ਤੇ ਚਾਰੋਂ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲ ਜਾਣਗੇ, ਬੈਟਰੀ ਬਿਲਕੁਲ ਨਵੀਂ ਹੈ ਜੀ ਤੇ ਏਸੀ ਦਾ ਜਿਹੜਾ ਕੰਪਰੈਸਰ ਹੁੰਦਾ ਬਿਲਕੁਲ ਨਵਾਂ, ਸਰਵਿਸ ਟੋਟਲ ਹੋਈ ਹੈ। ਜੇ ਆਪਾਂ ਇੰਸ਼ੋਰੈਂਸ ਦੀ ਗੱਲ ਕਰੀਏ ਤਾਂ 19 ਦਸੰਬਰ 2024 ਤੱਕ ਆਪਾਂ ਨੂੰ ਮਿਲ ਜੂਗਾ, ਮਤਲਬ ਕਿ ਲਾਸਟ ਹੀ ਹੈ ਇਸ ਸਾਲ ਦਾ ਤੇ ਸਾਰਾ ਹੀ ਪਿਆ ਇੰਸ਼ੋਰੈਂਸ ਦਾ, ਤੇ ਹਲੇ ਤਾਂ ਚੌਥਾ ਮਹੀਨੇ ਚੱਲਦਾ ਜੀ। ਤੇ ਕਠੂਆ ਮਾਲਕ ਦਾ ਏਰੀਆ ਜੰਮੂ। ਡਿਮਾਂਡ ਦੀ ਗੱਲ ਕਰੀਏ ਤਾਂ 480 ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਆ। ਬਾਕੀ ਮਾਲਕ ਨੇ ਦੱਸਿਆ ਵੀ ਘਾਟਾ ਵਾਧਾ ਕਰ ਲਾਂਗੇ, ਰੇਟ ਹੋ ਜਾਊਗਾ ਐਡਜਸਟਮੈਂਟ ਕਰ ਲਾਂਗੇ। ਗੱਡੀ ਪੰਜਾਬ ਨੰਬਰ ਹੈ ਤੇ ਗੱਡੀ ਦੇ ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ। ਤੇ ਕਿਸੇ ਨੇ ਦੇਖਣੀ ਹੈ ਗੱਡੀ ਚਲਾ ਕੇ, ਕਿਸੇ ਨੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ, ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜਾਊਗੀ। ਵਰਨਾ ਗੱਡੀ ਹੈ ਜੀ, ਟੌਪ ਦੀ ਗੱਡੀ ਹੈ, ਟੌਪ ਮਾਡਲ ਹੈ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਮਾਲਕ ਬਾਈ ਦਾ ਨੰਬਰ 95419 ਤੇ 81087, ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਤੇ ਗੱਡੀ ਖਰੀਦਣਾ ਜੇ ਤੁਸੀਂ ਚਾਹੁੰਦੇ ਹੋ ਜੀ। ਤੇ ਵਰਨਾ ਗੱਡੀ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਤੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈਗਾ ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਕਿਸੇ ਵੀ ਏਰੀਏ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਆਪਣੇ WhatsApp number ਤੇ, ਜਿਹੜਾ ਨੰਬਰ ਆਪਣਾ ਹੈਗਾ 77194 45360, ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਤੇ ਆਪਣੇ ਕੋਲੇ ਭੇਜੋ ਵੀਡੀਓ ਬਣਾ ਕੇ ਤੇ ਫੋਟੋਆਂ ਤੇ ਜਾਣਕਾਰੀ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ, ਚਾਹੇ ਕੋਠੀ ਦੀ ਹੈ ਚਾਹੇ ਘਰ ਦੀ ਹੈ। ਕੋਈ ਆਪਣਾ ਕਮਿਸ਼ਨ, ਕੋਈ ਖਰਚਾ, ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਆ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ ਜੀ। ਤੇ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ ਚੈਨਲ ਨੂੰ। ਤੇ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ, ਇਸੇ ਤਰ੍ਹਾਂ ਦੀ ਹਰ ਰੋਜ਼ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ ਜੀ। ਬਾਕੀ ਤੁਹਾਡੇ ਖਾਤਰ ਵੀਡੀਓ ਲੈ ਕੇ ਪਹੁੰਚਿਆ ਜੀ। ਤੇ ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਤੇ ਬਈ ਆਪਾਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਲੈ ਕੇ ਪਹੁੰਚੇ ਹਾਂ। ਜਿਵੇਂ ਤੁਸੀਂ ਕਮੈਂਟ ਕਰਦੇ ਹੋ ਜਿਹੜੀ ਗੱਡੀ ਵਾਸਤੇ, ਜਿਹੜੇ ਮੋਟਰਸਾਈਕਲ ਵਾਸਤੇ, ਆਪਾਂ ਉਹੀ ਜਿਹੀਆਂ ਚੀਜ਼ਾਂ ਆਪਾਂ ਪਾ ਦਿੰਦੇ ਹਾਂ ਓਨੇ ਰੇਟ 'ਚ ਜਿਵੇਂ ਤੁਸੀਂ ਆਖਦੇ ਹੋ। ਤੇ ਹੁਣ ਤੁਸੀਂ ਦੇਖੋਗੇ ਇੱਕ ਸਪਲੈਂਡਰ ਮੋਟਰਸਾਈਕਲ। ਜੇ ਮਾਡਲ ਦੀ ਗੱਲ ਕਰੀਏ ਤਾਂ 16 ਅਪ੍ਰੈਲ 2014 ਮਾਡਲ ਹੈ ਜੀ।
ਤੇ ਬਹੁਤ ਵਧੀਆ, ਚਲਾ ਕੇ ਕਿਸੇ ਨੇ ਦੇਖਣਾ ਤਾਂ ਇਹਨਾਂ ਨੇ ਜਿਹੜਾ ਏਰੀਆ ਦੱਸਿਆ ਉਹ ਹੈ ਜੀ ਲਖਨਪੁਰ। ਲਖਨਪੁਰ ਜਾ ਕੇ ਦੇਖ ਸਕਦੇ ਹੋ। 14 ਮਾਡਲ ਹੈ ਤੇ 23,000 ਰੁਪਿਆ ਰੇਟ ਇਹਨਾਂ ਨੇ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਵੀ ਕਰ ਲਾਂਗੇ, ਕੋਈ ਗੱਲ ਨਹੀਂ ਜੀ, ਰੇਟ ਹੋ ਜਾਊਗਾ। ਬਾਕੀ ਮੋਟਰਸਾਈਕਲ ਵਧੀਆ, ਸਪਲੈਂਡਰ ਹੈ ਜੀ ਤੇ ਕੰਡੀਸ਼ਨ ਵੀ ਆਲ ਓਕੇ ਪਈ ਹੈ, ਚਲਾਉਣ 'ਚ ਵੀ ਕਮੀ ਪੇਸ਼ੀ ਕੋਈ ਨਹੀਂ। ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੇ ਕਿਸੇ ਨੇ ਚਲਾ ਕੇ ਦੇਖਣਾ। ਤੇ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਤੇ ਦੱਸ ਵੀ ਦਿੰਨਾ ਜੀ, 84939 52984। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਗੱਡੀ ਜਿਹੜੀ ਪਹੁੰਚੀ ਆ, ਮਾਲਕ ਆਪ ਤਾਂ ਬਾਹਰ ਹੈ ਜੀ ਤੇ ਉਹਨਾਂ ਦੀ ਗੱਡੀ ਆ, ਬਾਹਰ ਗਏ ਮਾਲਕ ਦੀ, 14 ਮਾਡਲ ਆ। ਤੇ ਮਾਲਕ ਵੱਲੋਂ ਆਪਣੇ ਕੋਲੇ ਜਿੰਨੀ ਜਾਣਕਾਰੀ ਪਹੁੰਚੀ ਹੈ ਉਹ ਤੁਹਾਨੂੰ ਮੈਂ ਸਾਰਾ ਕੁਝ ਦੱਸ ਦੇਣਾ। ਇਹਨਾਂ ਦੀ ਇੰਡੀਕਾ ਗੱਡੀ ਹੈ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਸਾਰਾ ਕੁਝ ਵਧੀਆ ਸੀ ਤੇ ਸ਼ਾਹਕੋਟ ਇਹਨਾਂ ਦਾ ਏਰੀਆ ਗਾ। ਤੇ ਰੇਟ ਜਿਹੜਾ ਆਪਣੇ ਕੋਲੇ ਲਾ ਕੇ ਇਹਨਾਂ ਨੇ ਭੇਜਿਆ 1.5 ਲੱਖ ਰੁਪਈਆ ਜੀ। ਤੇ ਮਾਲਕ ਕਹਿੰਦੇ ਆ ਵੀ 1.5 ਲੱਖ ਰੁਪਈਆ ਫਿਕਸ ਰੇਟ ਹੈ, ਕੋਈ ਮੌਕੇ ਤੇ ਘਾਟਾ ਵਾਧਾ ਨਹੀਂ ਹੋਣਾ, ਕਿਉਂਕਿ ਇਹਨਾਂ ਨੇ ਸਬਾਈ 'ਚ ਗੱਡੀ ਰੱਖੀ ਹੈ ਤੇ ਮਾਡਲ ਵੀ 14। ਬਾਕੀ ਕੋਈ ਗੱਲਬਾਤ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ। ਮਾਲਕ ਨੇ ਦੋ ਨੰਬਰ ਆਪਦੇ ਦਿੱਤੇ ਆ। ਪਹਿਲਾ ਨੰਬਰ 98155 61156, ਆ ਤਾਂ ਇੱਥੋਂ ਦਾ ਨੰਬਰ ਹੀ ਹੈ। ਇੱਕ ਹੋਰ ਤੁਹਾਨੂੰ ਸਕਰੀਨ ਤੇ ਨੰਬਰ ਮਿਲਿਆ ਹੋਊਗਾ, ਨੰਬਰ +35 19 225 511। ਲੰਮਾ ਚੌੜਾ ਨੰਬਰ ਹੈ ਜੀ, ਬੋਲਿਆ ਵੀ ਨਹੀਂ ਜਾਂਦਾ, ਤੁਹਾਨੂੰ ਸਮਝ ਵੀ ਨਹੀਂ ਲੱਗਣੀ, ਠੀਕ ਹੈ ਜੀ, ਕਿਉਂਕਿ ਨੰਬਰ ਹੀ ਇੱਦਾਂ ਦਾ ਜੀ, ਕਿਉਂਕਿ ਬਾਹਰਲੇ ਨੰਬਰ ਤਾਂ ਇਹੋ ਜਿਹੇ ਹੁੰਦੇ ਆ। ਤੇ ਮੈਂ ਸਕਰੀਨ ਤੇ ਸ਼ੋਅ ਕਰਤੀ, ਤੁਸੀਂ ਆਪੇ ਕਨਫਰਮ ਕਰ ਲਿਓ ਜੀ, ਕਿਉਂਕਿ ਬੋਲਣ ਦੇ ਵਿੱਚ ਅਲੱਗ ਹੀ ਹੁੰਦਾ, 35 192 ਤੇ 00 ਕੁਝ ਹੋਰ ਹੀ ਬਣ ਜਾਂਦਾ, ਤੁਸੀਂ ਆਪੇ ਦੇਖ ਲਿਓ, ਠੀਕ ਹੈ ਜੀ। ਤੇ ਇੱਕ ਆਪਾਂ ਤੁਹਾਡੇ ਖਾਤਰ ਜਿਹੜੀ ਗੱਡੀ ਹੁਣ ਲੈ ਕੇ ਪਹੁੰਚੇ ਆ, ਆਹ ਗੱਡੀ ਦੇਖੋ, ਗੱਡੀ ਆਲਟੋ ਹੈ ਜੀ, ਸਭ ਤੋਂ ਸਸਤੀ ਆਲਟੋ ਲੈ ਕੇ ਪਹੁੰਚੇ ਆਪਾਂ। 5 ਮਾਡਲ ਹੈ, ਆਲਟੋ LX, ਰੋੜੀ ਮਾਲਕ ਦਾ ਏਰੀਆ ਹੈ, 46,000 ਦੀ ਇਹਨਾਂ ਨੇ ਵੇਚਣੀ ਹੈ, 70 ਕੁ ਪੈਸੇ ਟਾਇਰ ਨੇ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਤੇ ਜ਼ਿਆਦਾ ਆਪਾਂ ਟਾਈਮ ਖਰਾਬ ਕਰਦੇ ਨਹੀਂ ਤੇ ਆਪਣੀ ਵੀਡੀਓ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ ਅੱਜ ਦੀ। ਤੇ ਨਵੀਂ ਵੀਡੀਓ ਦੇ ਨਾਲ ਜਲਦੀ ਆਪਾਂ ਮੁਲਾਕਾਤ ਕਰਦੇ ਹਾਂ ਜੀ। ਤੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਜ਼ਮੀ ਕਰ ਦਿਓ।